65,000 ਰੁਪਇਆ ਮੇਰੇ ਵੀ ਅੱਜ ਦੇ ਕੱਪ ਲਈ ਸਾਬਾ ਸੱਗੀ ਉਹਨਾਂ ਦੇ ਪਰਿਵਾਰ ਵੱਲੋਂ 1 ਲੱਖ ਹੈ। ਆਓ ਸਾਰੇ ਵੀਰਾਂ ਦਾ ਧੰਨਵਾਦ। ਸਾਹਮਣੇ ਕਬੱਡੀ ਪਾਉਣ ਲਈ ਕੁਲਵਿੰਦਰ, ਆਓ ਧਰਮਪੁਰੇ ਵਾਲਾ ਖੇਡ ਮੈਦਾਨ 'ਚ ਵੱਧ ਚੁੱਕਾ ਹੈ।
ਆਓ ਵੇਖਾਂਗੇ ਇੱਕ ਪਾਸੇ ਲੋਹਾਰੇ ਵਾਲਾ, ਆਓ ਬੱਲੇ ਬੱਲੇ ਹੋ ਗਈ ਮਿੱਤਰੋ, ਤੇ ਦੂਜੇ ਪਾਸੇ ਕੁਲਵਿੰਦਰ ਹੈ। ਅਮਨ ਨੇ ਤਕੜਾ ਜਿਹਾ
ਦੀਆਂ ਤਿੰਨ ਕਬੱਡੀਆਂ ਅਮਰਜੀਤ ਕੈਨੇਡਾ ਉਹਨਾਂ ਵੱਲੋਂ 14,000 ਰੁਪਏ ਦੀਆਂ ਪੈਣਗੀਆਂ ਜੀ, ਨੋਟ ਕਰੋ 14,000 ਦੀਆਂ।
ਆਓ ਸੀਸਰ ਵਾਲੇ ਬੂਰੇ ਦੀਆਂ 14,000 ਦੀਆਂ।
ਤੇ ਨਾਲ ਸੋਨੂ ਸੰਘਾ ਦੁਬਈ, ਉਹਨਾਂ ਦੇ ਵੱਲੋਂ ਵੀ 1000 ਹੋਰ ਪਾ ਦਿਓ, 15,000 ਦੀਆਂ।
ਆਓ ਤੇ ਇਧਰੋਂ ਕਹਿੰਦੇ ਜੱਫਾ, ਆਓ ਕਹਿੰਦੇ ਮਾਂ ਖੇਡ ਕਬੱਡੀ ਦਾ ਸੈਲੀ ਪਾਉਣ ਜਾ ਰਿਹਾ ਹੈ ਬੂਰੀਆ ਸੀਸਰ ਮੇਰੇ ਵੀਰੋ, ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਇੰਦਰਾ ਤਲਵੰਡੀ ਵਾਲਿਆ, ਉਹ ਲੋਹਾਰੇ ਵਾਲਿਆ ਬਣਿਆ, 14,000 ਲੱਗਿਆ ਹੋਇਆ ਸਾਹਮਣੇ ਬੂਰੀਆ ਸੀਸਰ, ਕੰਬਾਈਨਾਂ ਦਾ ਜੇਤੂ ਮੇਰੇ ਵੀਰੋ। ਕਬੱਡੀ ਕਬੱਡੀ, ਇੱਕ ਪਾਸੇ ਬਿੱਲਾ ਕੁਤਬੇ ਬਾਹਮਣੀਆਂ ਵਾਲਾ ਤੇ ਦੂਜੇ ਪਾਸੇ ਸੀਸਰ ਵਾਲਾ ਬੂਰੀਆ, ਇੱਕ ਪਾਸੇ ਬਿੱਲਾ, ਉਹ ਦੂਜੇ ਪਾਸੇ ਸੀਸਰ ਵਾਲਾ, ਆਓ ਬੱਲੇ ਬੱਲੇ ਹੋ ਗਈ।
Come the stage.
ਕਿ ਕਰਤਾ ਕਹਿਰ ਚੋਬਰਾਂ ਨੇ, ਜਿਉਂ ਫੌਜ ਕਿਲੇ ਨੂੰ ਢਾਉਂਦੀ, ਆਓ ਗੱਲ ਰਾਜੇ ਖੇਲੇ ਦੀ, ਸਿੱਧੀ ਧੂਹ ਕਾਲਜੇ ਪਾਉਂਦੀ। ਨੌਜਵਾਨ ਸੁਖਵੀਰ ਗੁਰੂ ਸਰੀਆ ਕੈਨੇਡਾ ਦੀ ਧਰਤੀ ਤੇ ਵੀ ਤਕੜਾ ਖੇਡਿਆ, ਪੰਜਾਬ ਦੇ ਮੈਚਾਂ 'ਚ ਵੀ ਬੱਲੇ ਬੱਲੇ ਆ। ਆਓ ਵੇਖਦੇ ਵੀ ਨੌਜਵਾਨ ਸੋਹਣ ਚੱਕ ਸਾਬੂ ਵਾਲਾ ਤਾੜੀਆਂ। ਅਗਲੀ ਰੇਡ ਪਾਉਣੀ ਮੈਦਾਨ ਦੇ ਵਿੱਚ ਤਿਆਰ ਹੈ ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ ਦੇ ਚਾਰ ਜਾਫੀ, ਸਿਰੇ ਦੇ ਜਾਫੀ ਮੈਦਾਨ ਦੇ ਵਿੱਚ ਤਿਆਰੀ 'ਚ ਹੈ। ਆਓ ਵੇਖਦੇ ਹਾਂ ਮੁੰਡਾ 2 ਨੰਬਰ ਤੋਂ ਐਨ ਕਹਿੰਦੇ ਜੱਫੇ ਲਾ ਕੇ ਬੱਲੇ ਬੱਲੇ ਕਰਵਾਈ ਜਾ ਰਿਹਾ ਹੈ। ਜਤਿੰਦਰ ਕਲਕਟ ਨੇ ਇਸ਼ਾਰਾ ਕਰ ਦਿੱਤਾ ਹੈ ਵੀ ਪੁਆਇੰਟ ਸਟਾਪਰ ਦਾ ਹੈ। ਪੁਆਇੰਟ ਨੌਜਵਾਨ ਵੀਰਾਂ ਦਾ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਦਾ ਅੱਜ ਦੇ ਇਸ ਕੱਪ ਲਈ ਬਹੁਤ ਵੱਡਾ ਯੋਗਦਾਨ ਹੈ। ਆਓ ਘਰਾਚੋਂ ਵਾਲਾ ਮਾਰਦਾ ਮੋਟਿਆਂ ਪੱਟਾਂ ਤੇ ਥਾਪੀ ਆ ਕਿ ਲੋਹੇ ਵਰਗੇ ਪੱਟਾਂ ਉੱਤੇ ਮਾਰਨ ਬੋਲੀ ਥਾਪੀ। ਇੱਕ ਪਾਸੇ ਖੜੇ ਨੇ ਰੇਡਰ ਆ, ਦੂਜੇ ਪਾਸੇ ਜਾਫੀ, ਪਤਾ ਲੱਗ ਜੂ ਵਿੱਚ ਮੈਦਾਨੇ ਪੇਚੇ ਪੈ। 5000 ਲੱਕੀ ਸਪੇਨ, ਗੋਪੀ ਸਪੇਨ, ਜਿੰਦਰਪਾਲ ਸਪੇਨ, ਪੁਰਸ਼ੋਤਮ ਤੇ ਮਨੂ ਯੂਕੇ, ਹੈਪੀ USA ਤੇ ਕਾਲਾ ਗਿੱਲ ਇਟਲੀ, ਇਹਨਾਂ ਵੀਰਾਂ ਦੇ ਵੱਲੋਂ 5000 ਜਿਹੜੇ ਉਹ ਵੱਡੇ ਮਾਨ ਸਨਮਾਨ ਦਿੱਤੇ ਜਾਣਗੇ। ਆਹ ਗੁਰਪ੍ਰੀਤ ਗੋਪੀ ਇਸ ਵੇ ਬਰੇ ਸਾਹਿਬ ਵਾਲਾ, ਪਰ ਸੋਹਣ ਅੱਜ ਆਈ ਤੇ ਆਇਆ ਹੋਇਆ। ਆਹ ਨੌਜਵਾਨ ਸੋਹਣ ਕਹਿੰਦੇ ਚੱਕ ਸਾਬੂ ਵਾਲਾ ਆਈ ਤੇ ਆਇਆ ਹੋਇਆ। ਆਹ ਬੱਲੇ ਬੱਲੇ ਹੋ ਗਈ ਬਈ, ਤਾੜੀਆਂ।
ਤੋਂ ਪਿੱਛੇ ਪਿੱਛੇ ਹਟ ਜਾਓ ਮਾੜਾ ਜਿਹਾ ਜੀ।
ਇਹਨਾਂ ਵੀਰਾਂ ਦਾ ਧੰਨਵਾਦ ਆ। ਦੁਪਿੰਦਰ ਦੋਦੇ ਪਿੰਡ ਵਾਲਾ, ਓਨਟਾਰੀਓ ਕਬੱਡੀ ਕਲੱਬ ਲਈ ਕੈਨੇਡਾ ਦੇ ਵਿੱਚ ਬੱਲੇ ਬੱਲੇ ਕਰਵਾਉਣ ਵਾਲਾ ਖਿਡਾਰੀ। ਆਹ ਨੌਜਵਾਨ ਰੁਪਿੰਦਰ ਦੋਦੇ ਪਿੰਡ ਵਾਲਾ ਕਬੱਡੀ ਪਾ ਰਿਹਾ ਹੈ। ਚਾਰ ਜਾਫੀਆਂ ਦੇ ਵਿੱਚ ਲੋਹਾਰੇ ਵਾਲਾ ਅੱਜ ਕਹਿੰਦੇ ਅੱਤ ਕਰਾਈ ਜਾਂਦਾ ਹੈ। ਆਹ ਭਰਿਆ ਹੋਇਆ ਕਲਾਵਾ, ਲੱਗਿਆ ਹੋਇਆ ਜ਼ੋਰ। ਕਬੱਡੀ, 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 ਆ ਕਬੱਡੀ, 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 ਸਿਰਾ।
ਕਬੱਡੀ, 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 ਕਬੱਡੀ ਹੋ ਗਈ। ਟੀਮ ਦੇ ਵਾਸਤੇ ਜੋੜਦਾ ਹੋਇਆ। ਆਓ ਸਾਹਮਣੇ ਸੰਦੀਪ ਦੋਦੇ ਵਾਲਾ, ਆਓ ਦੇਖਾਂਗੇ ਖੇਡ ਮੈਦਾਨ 'ਚ ਵਧਿਆ ਹੋਇਆ, ਬੜਾ ਕਲੈਵਰ ਜਿਹਾ ਧਾਵੀ ਆ ਸੰਧੂਆ।
ਆਓ ਕਹਿੰਦੇ ਦੋਦੇ ਵਾਲਾ ਸੰਦੀਪ ਹੈ, ਆਓ ਦੂਜੇ ਪਾਸੇ ਮੇਰੇ ਵੀਰੋ ਬਿੱਲਾ ਤਗੜਾ ਜੱਗਾ ਅਲਗੋਂ ਕੋਠੀ ਵਾਲਾ। ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿਦਾਂ ਦਾ ਹੋਣਾ, ਸਮਾਂ ਦੱਸੂ ਮੇਰੇ ਵੀਰੋ। ਪਾਈ ਹੋਈ ਕਬੱਡੀ, ਆਓ ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਜੱਗਾ ਅਲਗੋਂ ਕੋਠੀ ਵਾਲਾ ਤੇ ਦੂਜੇ ਪਾਸੇ ਸੁਖਬੀਰ। ਆਓ ਖੜਕਾ ਦੜਕਾ ਕਬੱਡੀ ਦਾ, ਆਓ ਜੱਗਾ ਅਲਗੋਂ ਕੋਠੀ।